ਉਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣਾ ਚੈਨਲ sehaj Aman vlog ਦੇ ਵਿੱਚ।
ਹੂੰ
ਤੇ ਅਸੀਂ ਅੱਜ ਜਾ ਰਹੇ ਹਾਂ ਤੇ ਆ ਸ਼ੈਡੋ ਤੇ ਦੱਸਿਓ ਟੌਰ ਕਿੱਦਾਂ ਲੱਗੀ ਹੈ।
ਆ ਮੇਰੀ ਟੋਰ ਆ, ਇਹਨਾਂ ਦੀ ਟੋਰ, ਮੇਰੀ ਟੋਰ ਦਿਖਾਓ ਵੀ ਚੱਜ ਨਾਲ। ਦੇਖੋ ਮੇਰੀ ਟੋਰ,
ਲਓ ਜੀ, ਆ ਇਹਨਾਂ ਦੀ
ਮੰਮੀ ਦੀ ਬਹੁਤ ਸੋਹਣੀ ਟੌਰ ਲੱਗਦੀ ਸਾਰੇ।
ਬੂਟ ਵੀ ਦਿਖਾਓ ਮੇਰੇ ਵੀ।
ਮੰਮੀ, ਸਾਰਿਆਂ ਤੋਂ ਵਧੀਆ ਟੌਰ ਮੰਮੀ ਦੀ ਆ।
ਆ ਮੇਰੇ ਬੂਟ
ਤੇ ਆ ਇੱਧਰ ਮੇਰੀ ਹੈ ਜੀ ਲੁੱਕ ਇਸ ਤਰ੍ਹਾਂ, ਨਾਲ ਜੈਕਟ ਪਾ ਲਈ ਆ। ਕੱਲ੍ਹ ਨੂੰ ਨਿਊ ਲੁੱਕ ਦੇ ਵਿੱਚ ਆਉਣਗੇ, ਇਹ ਵੀ ਨਿਊ ਲੁੱਕ ਦੇ ਵਿੱਚ ਆਉਣਗੇ। ਤੇ ਡਰੈਸ ਦੱਸਿਓ ਕਿੱਦਾਂ ਲੱਗੀ ਹੈ,
ਨਾ ਸੋਹਣੀ ਲੱਗੀ।
ਜਰੂਰ ਕਮੈਂਟ ਕਰਕੇ ਦੱਸਿਓ।
ਮੈਂ ਦੱਸ ਦਿਆ, ਪਹਿਲੀ ਵਾਰੀ ਪਾਈ ਕੁਛ ਅਲੱਗ ਡਰੈਸ।
ਤੇ ਏਦਾਂ ਹੀ ਸਾਰਿਆਂ ਨੂੰ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਜਰੂਰ Subscribe ਕਰ ਦਿਓ ਤੇ ਪਿਆਰਾ ਜਿਹਾ
ਪਿਆਰਾ
ਜਿੱਦਾਂ ਚਾਹ,
ਕਰਿਓ ਕਮੈਂਟ।
ਜਿਹਾ
ਤੇ ਅੱਜ ਆਪਾਂ ਜਾ ਰਹੇ ਹਾਂ ਤੇ ਤੁਹਾਨੂੰ ਵੀ ਨਾਲ ਲੈ ਕੇ ਜਾਵਾਂਗੇ ਨਾਲ ਨਾਲ, ਤੁਸੀਂ ਬਣੇ ਰਹੋ
ਮੰਮੀ, ਜਿੱਦਾਂ ਚਾਹ ਸਵਾਦ ਹੁੰਦਾ।
ਕਿੱਥੇ ਚੱਲੇ ਆ?
ਏਦਾਂ ਹੀ ਵੀਡੀਓ ਨੂੰ ਸਾਰਿਆਂ ਨੇ ਬਣੇ ਰਹੋ ਤੇ ਤੁਸੀਂ ਵੀ ਨਾਲ ਨਾਲ ਰਹੋ ਸਾਡੇ।
ਚਾਹ ਪੀ ਲਓ।
ਚਾਹ ਪੀ ਲਓ।
ਹੂੰ
ਸਹਿਜੂ ਵੀ ਜਾ ਰਹੀ, ਸਹਿਜੂ ਤੂੰ ਵੀ ਦਿਖਾ ਦੇ। ਸਹਿਜੂ ਦੇ ਉਹ ਡਰੈਸ ਕਹਿੰਦੀ ਮੈਂ ਇਹੀ ਪਾਉਣੀ, ਇਹਦੇ ਜੀਨ ਟੌਪ ਹੈਗਾ ਆ, ਬਟ ਉਹਦੀ ਫਿਟਿੰਗ ਕਰਾਉਣੀ ਪੈਣੀ ਹੁਣ ਸਾਡੇ ਤੋਂ, ਲੱਗ ਜਲਦੀ ਜਲਦੀ ਹੋਣਾ ਨਹੀਂ ਕੰਮ ਉਹ। ਤੇ ਪਹਿਲੇ ਅਮਨ ਹੁਣਾਂ ਦਾ ਵੀ ਸਲਾਹ ਸੀਗੀ ਜੀਨ ਟੌਪ ਪਾਉਣ ਦੀ, ਤੇ ਇਹਨਾਂ ਕੋਲ ਵੀ ਹੁਣ ਉਹ ਫਿਟਿੰਗ ਤੇ ਲੈਂਥ ਕਰਾਉਣੀ ਉਹਦੀ, ਇਸ ਕਰਕੇ ਨਹੀਂ ਉਹਨੂੰ ਕਰ ਹੋਇਆ।
ਮੰਮੀ, ਉਹ ਤਾਂ ਮੇਰਾ
ਤੇ ਤੁਸੀਂ ਸਾਰਿਆਂ ਨੇ ਇੱਥੇ ਬਣੇ ਰਹੋ ਜੀ ਬਲੌਗ ਦੇ ਨਾਲ।
ਹਾਂ,
ਤੇ ਆਪਾਂ ਹੁਣ ਚੱਲਦੇ ਆਂ। ਮੰਮੀ ਹੁਣੀ ਤਾਂ ਨਹੀਂ ਜਾਣਾ ਹੈਗਾ, ਆਪਾਂ ਹੀ ਜਾਣਾ ਫੈਮਿਲੀ ਨੇ।
ਮੰਮੀ ਨੂੰ ਕਿਹਾ ਸੀ, ਮੰਮੀ ਮੈਂ ਜਾਣਾ।
ਤੇ ਬਾਕੀ ਉਧਰ ਉਹ ਵੀ ਕਹਿੰਦੇ ਪਏ ਆ ਜੇ ਚ- ਆ ਮਿਲ ਜਾਣਗੇ ਰਸਤੇ 'ਚ ਤਾਂ ਉਹਨਾਂ ਨੂੰ ਵੀ ਲੈ ਜਾਣਾ ਸੀ
ਮੰਮੀ ਉਹਨਾਂ
ਤੇ ਮੰਮੀ ਹੁਣਾਂ ਨੂੰ। ਚਲੋ ਚਾਹ ਫੜਾ ਮੈਨੂੰ।
ਖਲਾਰਾ ਦੇਖਦਾ ਪਿਆ ਕੱਪੜਿਆਂ ਦਾ।
ਚਾਹ ਦੇਖੋ ਚੁਆਇਸ ਕਿੱਦਾਂ, ਕੱਪੜੇ ਨਵੇਂ ਦਿਸ ਜਾਣੇ ਫੇਰ, ਨਵੇਂ ਕੱਪੜੇ ਦਿਸ ਜਾਣੇ ਜਿਹੜੇ ਪਏ ਆ ਵਿੱਚ।
ਚਾਹ ਪੀ ਲਓ, ਚਾਹ ਨਾਲ ਰਸ ਖਾ ਲਓ।
ਤੇ ਕੱਲ੍ਹ ਹੀ ਸ਼ਾਪਿੰਗ ਕਰਕੇ ਆਏ ਸੀਗੇ ਤੇ ਅੱਜ ਅਸੀਂ ਜਿਹੜਾ ਆ
ਕੱਲ ਪੈਸੇ ਖਰਚਾਤੇ ਮੈਂ ਕਿੰਨੇ
ਤੇ ਹੁਣ ਹੌਲੀ ਹੌਲੀ ਤੁਹਾਨੂੰ ਡਰੈਸਾਂ ਸਾਰੀਆਂ ਦਿਖਾ ਲਾਂਗੇ। ਮੈਨੂੰ ਪਸੀਨਾ ਕਾਹਤੋਂ ਇੰਨਾ ਆਉਂਦਾ
ਕਿੰਨਾ ਦਾ ਆਈ ਜਾਂਦਾ
ਜੀ? ਆਹ ਲੁੱਕ ਇਹਨਾਂ ਦੀ, ਨੀਚੇ ਬੂਟ ਨਾਲ ਲੈਗਿੰਗ, ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ। ਆ ਇਹਨਾਂ ਦੇ ਹੇਅਰ ਸਟਾਈਲ ਆ ਕੀਤਾ ਇਹਨਾਂ ਨੇ।
ਆ ਮੈਂ ਹੇਅਰ ਸਟਾਈਲ ਕੀਤਾ,
ਦਿਖਾਇਓ।
ਸੋਹਣਾ ਜਿਹਾ ਸਟਾਈਲ। ਸ਼ਾਇਦ ਮੈਨੂੰ ਕਹੀ ਜਾਂਦੀ ਮੰਮਾ ਸੋਹਣੀ ਲੱਗਦੀ। ਅੱਗੇ ਪਤਾ ਨਹੀਂ ਹੁਣ ਤੁਸੀਂ ਦੱਸਣਾ ਕਿੱਦਾਂ ਲੱਗਦੀ।
ਲਓ ਜੀ,
ਪਹਿਲੀ ਵਾਰੀ ਪਾਇਆ ਕੁਛ ਇੱਦਾਂ ਦਾ।
Mummy so beautiful.
ਤਣੀ ਸਹੀ ਕਿ ਆ ਕੀ ਲੱਗਾ ਤਣੀ ਇੱਥੇ ਹੀ
ਲੂੰ ਜਿਹਾ
ਸਹੀ ਹੈ, ਸੋਹਣਾ ਲੱਗਦਾ ਪਿਆ।
ਬਹੁਤ ਸਭ ਤੋਂ ਜ਼ਿਆਦਾ ਮੈਨੂੰ ਮੰਮੀ ਪਸੰਦ ਆਈ।
ਬਾਲ ਬੂਲ ਮੋੜ ਕਰਾਇਓ ਕਿ ਅਸੀਂ ਚੱਲੇ ਆ। ਹੋਰ ਹੋਰ ਰਹਿ ਦਾਦੂ ਕੋ ਚੱਲ ਦਾਦੀ ਤੇਰਾ ਹੁਣ ਤੇਰਾ ਦਿਲ ਲੱਗ ਜਾਣਾ ਹੈ ਜੱਸੂ।
ਜੱਸੂ ਤੂੰ ਰਹਿਣਾ, ਜੱਸੂ ਰਹਿਣਾ, ਤੂੰ ਸਤਾਉਣਾ ਹੀ ਆ।
ਅੱਲਾ ਖੁੱਲਾ ਹੀ ਆ, ਜਦੋਂ ਮਰਜ਼ੀ ਕਰ ਲਓ।
ਜੀ ਪਾਪਾ।
ਜੀ ਪਾਪਾ ਕਹਿੰਦੀ, ਜੀ ਪਾਪਾ।
ਚੱਲੀਏ, ਚੱਲ ਦਾਦੀ ਨੂੰ ਬੁਲਾ ਲਓ।
ਚਲੋ ਬੁਲਾ ਲਓ, ਜੱਫੀਆਂ ਪਾ ਲਓ। ਦਾਦੂ ਇਹ ਜੱਫੀ ਪਾਉਂਦੀ ਹਲੇ। ਦਾਦੀ ਨੂੰ ਵੀ ਪਾ ਲਾ, ਦਾਦੀ ਨੂੰ ਵੀ। ਆਏ ਹਾਏ, ਚੱਲੇ ਤੂੰ ਵੀ ਪਾ
ਮੈਂ ਪਾਉ ਲਈ ਆ।
ਪਾ ਲਈ ਕਹਿੰਦੀ ਮੈਂ ਤਾਂ।
ਚਲੋ ਠੀਕ ਆ, ਚੰਗਾ ਚੰਗਾ ਮਾਤਾ,
ਚਲੋ ਨਿਕਲੋ ਹੁਣ ਬਾਹਰ।
ਚੱਲ
ਚਲੋ ਠੀਕ ਆ ਡੈਡੀ।
ਬਾਏ ਦਾਦੀ।
ਚੰਗਾ ਚੰਗਾ।
ਦਾਦੀ ਬਾਏ। ਬਾਏ ਦਾਦੂ ਨਹੀਂ ਬਾਏ ਬਾਏ ਬਾਏ। ਦਾਦੀ, ਦਾਦੂ, ਮਾਮੂ, ਮਾਮੀ ਸਾਰਾ ਪੁਰਾਣਾ ਆ ਗਿਆ, ਪਰ ਦਾਦੂ ਨਹੀਂ ਆਇਆ ਨਹੀਂ।
ਹੈ ਕੰਬਲ ਜਾਣਾ
ਦਾਦਾ ਕਹਿੰਦਾ ਦਾਦੀ
ਮਿਲ ਹੀ ਜਾਣਾ, ਉੱਥੇ ਕਮਰੇ 'ਚ ਹੋਣਾ ਪਿਆ,
ਆਹ ਮਿਲ ਹੀ ਜਾਣਾ
ਦਾਦਾ ਦਾਦੂ ਦਾ
ਰੱਖਣਾ ਆਪਣਾ।
ਹੈ। ਰੱਖ ਲਈਏ, ਰੱਖ ਲਓ ਬੋਲਦੇ ਨੂੰ ਛੋਟਾ ਜਿਹਾ ਕੰਬਲ ਦਾ ਯਾਰ ਰੱਖ ਲਿਆ ਇੱਕ,
ਧੋਤਾ ਹੀ ਨਾ ਹੋਵੇ ਕੰਬਲ।
ਚੰਗਾ ਵਿੱਚ ਪਿਆ ਵੀ ਇੱਕ।
ਮੈਂ ਕੱਢ ਲਿਆ ਸੀ। ਲਓ ਜੀ ਕੰਬਲ ਵੀ ਰੱਖ ਹੋ ਰਹੇ ਆ। ਚਲੋ ਫੜੋ ਰੱਖੋ, ਮੈਂ ਕੰਘਾ ਲੈ ਆਵਾਂ। ਇਹ ਕੰਘਾ ਹੈ ਨੀਗਾ। ਲੋ ਚਾਬੀ ਕਿੱਥੇ ਆ? ਖੋਲਿਓ ਯਾਰ। ਚਲੋ ਬਾਏ
ਬਾਏ
ਓਕੇ ਬਾਏ।
ਜੱਸੂ, ਬਾਏ ਕਰ ਦੇ।
ਬਾਏ ਬਾਏ ਦਾਦੀ। ਦਾਦੀ ਬਾਏ ਬਾਏ।
ਹਾਏ ਦਾਦੀ ਬਾਈ।
ਟੀਟੀ ਕਹਿੰਦੀ ਚੀਜ਼ੀ ਲੈ ਲਓ,
ਚੀਜੀ ਚੀਜੀ
ਚੀਜ਼ੀ ਲੈ ਕੇ ਆਉਂਗੀ ਕਹਿੰਦੀ, ਰੋਈ ਨਾ
ਕਹਿੰਦੀ, ਚੀਜੀ ਕਹਿੰਦੀ ਗੁੱਸੇ ਨਾ ਹੋ, ਚੀਜੀ ਲੈ ਕੇ ਆਉਂਗੀ।
ਕਹਿੰਦੀ ਕੋਈ ਨਹੀਂ ਚੀਜ਼ੀ।
ਜੀ। ਆਪਾਂ ਜੀ ਆਇਆਂ ਨੂੰ ਇੱਥੇ ਆਪਣੇ ਗੁਰੂ।
ਜੀ ਆਇਆਂ ਨੂੰ। ਤੇ ਲੋ ਜੀ ਅਸੀਂ ਹੁਸ਼ਿਆਰਪੁਰ ਪਹੁੰਚ ਗਏ ਆ, ਹੁਣ ਅੱਗੇ ਤੱਕ ਜਾਣਾ ਆ, ਕਿੱਥੇ ਤੱਕ ਜਾਂਦੇ ਆ ਦੇਖਦੇ ਆ ਹੁਣ।
ਤੁਸੀਂ ਤੇ ਦੇਖਦੇ ਕਿੱਥੇ ਜਾ ਹੁੰਦਾ ਅੱਜ।
ਇੱਦੇ ਬਲੌਗ ਨਾਲ ਬਣੇ ਰਹੋ,
ਘੁੰਮਣ ਚੱਲੇ ਅੱਜ ਆਪਾਂ ਕਿਤੇ, ਤੇ ਨਾਲੇ ਘੁੰਮਣ ਵੀ ਜਾਣਾ ਤੇ ਨਾਲੇ
ਮੜਕ ਦੀਆਂ ਜੁੱਤੀਆਂ, ਮੜਕ ਮਾਈ
ਨਾਲ ਦੱਸਾਂਗੇ ਕਿਹਨਾਂ ਕਿਹਨਾਂ ਨੇ ਜਾਣਾ ਨਾਲ ਸਾਡੇ।
ਬੰਦੇ ਅੱਧੇ ਰਸਤੇ ਉਡੀਕ ਰਹੇ ਆ ਸਾਨੂੰ।
ਦੀਆਂ
ਉਹ ਜੀ ਅਸੀਂ ਹੁਣ ਪਹੁੰਚ ਗਏ ਆ ਆ ਹੋਟਲ ਵਿੱਚ।
ਘੁੰਮਦੇ ਫਿਰਦੇ।
ਇਹ ਹੋਟਲ ਵਿੱਚ ਅਸੀਂ ਕੀ ਕਰਨ ਆਇਆ ਤੁਹਾਨੂੰ ਦੱਸਦੇ ਆ। ਤੇ ਉਧਰ ਸੰਗਤਾਂ ਵੀ ਖੜੀਆਂ ਆ, ਪਹਿਲੇ ਹੀ ਆ ਕੇ ਉਹ ਹਲੇ ਅਮਰੂਦ ਦੇਖਦੀਆਂ,
ਉਹ ਅਮਰੂਦ ਖਾਂਦੇ ਖਾਂਦੇ
ਪਤਾ ਨਹੀਂ ਅਮਰੂਦ ਖਾਂਦੇ ਕੀ ਕਰਦੇ ਇਹਨਾਂ ਨੇ, ਸਾਰਿਆਂ ਨੇ ਸਾਨੂੰ ਨਹੀਂ ਵੇਖਿਆ ਹੈਗਾ। ਇਹ ਆਹ ਉਹਦੇ ਖੜੇ, ਆਹ ਉਹਦੇ ਖੜੇ, ਆਹ ਉਹਦੇ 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 ਕਰਦੇ, ਉਹਦੇ ਕਰਦੇ।
ਐ ਬਾਜ ਨਾ ਮਾਰੀ, ਰੁਕ ਜਾ।
ਮਾਂ ਨਾ ਮਰੀ ਚੱਲ ਦੇਖੀ ਕਰਦੇ ਉਹਦੇ।
ਮੰਮੀ ਨਹੀਂ ਆਈ?
ਮੰਮੀ ਵੀ ਆਈ ਹੋਣੀ ਆ। ਇਹ ਉਹਦੇ ਉਹਦੇ ਤੁਹਾਨੂੰ ਨੀ ਦੇਖਿਆ, ਨਹੀਂ ਦੇਖਿਆ।
ਹੂੰ ਦੇਖਿਆ ਨਹੀਂ ਤਾਂ ਨਹੀਂ।
ਅਮਰੂਦਾਂ ਚ ਮਗਨ ਹੋਏ ਸ਼ਦਾਈ।
ਅਮਰੂਦ ਦਾ ਪਾਗਲ ਤਾਂ
ਅਮਰੂਦਾਂ ਚ ਮਗਨ ਹੋਏ ਆ, ਦੇਖੀ। ਲੈ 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 ਲੈ
ਹੂੰ ਹੂੰ ਹੂੰ
ਸਾਹਮਣੇ ਹੀ ਆ ਗਿਆ ਲੈਣ ਦੇ।
ਲੈ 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 ਲੈ, ਹਲੇ ਵੀ ਨੀ ਇਹਨਾਂ ਨੂੰ ਪਤਾ ਲੱਗਦਾ।
ਓਏ,
ਦੇਖ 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 ਲਿਆ ਹੁਣ, ਹੁਣ ਦੇਖ ਲਿਆ। ਹਾਂ ਮੰਨੂ ਮੰਨੂ।
ਉਹ ਤਾਂ ਟਿਫਨ ਚ ਪਈਆਂ ਹੁੰਦੀ ਆ।
ਲਓ ਜੀ, ਹੁਣ ਆਪਾਂ ਚੱਲੇ ਆ ਜੀ ਇੱਥੋਂ, ਅੱਗੇ ਜਾਈਏ ਹੁਣ।
ਇੱਕ ਲੈ ਲਏ ਬੂਟ ਦੋਨਾਂ ਜਾਣਿਆਂ ਨੇ, ਇਹਨੇ ਵੀ ਲੈ ਲਏ ਤੇ ਇਹਨਾਂ ਨੇ ਵੀ ਲੈ ਲਏ, ਤੁਸੀਂ ਵੀ ਲੈ ਲਏ।
ਹੋਰ ਘਰ ਪਾਉਣ ਨੂੰ ਕਿਹੜਾ ਮਾੜੇ ਆ।
ਚਲੋ ਹਾਂ, ਘਰ ਪਾਉਣ ਨੂੰ ਸਹੀ ਹੈ, ਇਦਾਂ ਦੇ ਘਰੇ ਪਾਉਣੇ ਚਾਹੀਦੇ ਆ ਨਵੇਂ।
ਉਹ ਮੈਂ ਕਿਹਾ ਚੱਲ ਹਲਕੇ ਆ।
ਹਾਂ, ਨਾਲੇ ਲਾਈਟ ਵੇਟ ਆ ਨਾ, ਪਾ ਕੇ ਜੇ ਬਹਿਣਾ ਪਾ ਦਿਓ, ਜੇ ਨਾ ਨਹੀਂ ਸਹੀ ਲਾਉਂਦੀ ਸਹੀ।
ਸਹੀ ਆ।
ਕਿ ਗੱਡੀ ਵਿੱਚ ਜਿਹੜੀ ਹਵਾ ਆ ਉਹ ਘੱਟ ਸੀ ਤੇ ਹੁਣ ਅਸੀਂ ਕਿਹਾ ਹਵਾ ਹੁਵਾ ਭਰਾ ਲਈਏ, ਕਿਉਂਕਿ ਅਸੀਂ ਦੂਰ ਬਹੁਤ ਜਾਣਾ ਆ, ਤੇ ਇਸ ਕਰਕੇ ਹੁਣ ਹਵਾ ਹੁਵਾ ਭਰਾਈ ਆ, ਚੈੱਕ
ਹਵਾ ਕਰਾ ਲਈ ਚੈੱਕ। ਹਾਂਜੀ, ਹੋ ਗਏ ਡਨ, ਹੋ ਗਏ ਡਨ। ਉਧਰ
ਗੋਲ ਗੋਲਸ ਬਣ ਗਿਆ ਤਾਂ ਗੋਲ ਗੋਲ
ਕਰਵਾਈ ਆ, ਤੇ ਹੁਣ ਠੀਕ ਆ ਹਵਾ। ਤੇ ਹੁਣ ਅਸੀਂ ਲੱਗੇ ਅੱਗੇ ਜਾਣ। ਹੁਣ ਇੱਧਰੋਂ ਚੈੱਕ ਹੋਣ ਲੱਗੀ ਆ। ਹਿਮਾਚਲ ਵਿੱਚ ਐਂਟਰ ਕਰ ਗਏ ਅਸੀਂ।
ਪੰਜਾਬ ਦੀ ਹੱਦ ਹੋਣ ਲੱਗੀ ਆ ਜੀ ਖਤਮ, ਤੇ ਹੁਣ ਆਪਾਂ ਹਿਮਾਚਲ ਦੇ ਵਿੱਚ ਐਂਟਰ ਕਰ ਚੁੱਕੇ ਆ ਜੀ।
ਹੂੰ ਕਿੱਥੇ ਕਿੱਥੇ ਜਾਣਾ ਆ ਤੁਸੀਂ ਬਸ ਇੱਦੇ ਬਲੌਗ ਨਾਲ ਬਣੇ ਰਹਿਣਾ ਆ ਤੇ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ।
ਤੇ ਅੱਗੇ ਪਰਚੀ ਕੱਟ ਹੋਣੀ ਆ, ਇੱਥੇ ਟੂਲ ਪਲਾਜ਼ੇ ਨਹੀਂ ਹੈਗੇ। ਇਹ ਇੱਕ ਵਾਰੀ ਪਰਚੀ ਕੱਟਦੇ ਆ ਐਂਟਰ ਹੋਣ ਦੀ ਅੰਦਰ, ਹਿਮਾਚਲ ਦੇ ਵਿੱਚ ਐਂਟਰ ਹੋਣ ਦੀ ਪਰਚੀ ਕੱਟਣੀ ਇਹਨਾਂ ਨੇ।
ਹੂੰ ਤੇ ਆਉਂਦੇ ਵਾਰੀ ਵੀ ਕੱਟਣੀ।
ਨਹੀਂ, ਬਸ ਇੱਕ ਵਾਰੀ।
ਅੱਛਾ। ਹੂੰ
ਵਨ ਸੈਕਿੰਡ, ਪਰਚੀ ਦਿਖਾ ਕੇ ਤੀ ਦੇਣਾ
ਨੂੰ ਹਨੇਰਾ ਹੋ ਗਿਆ ਹੈ ਜਾਂਦੇ ਜਾਂਦਿਆਂ ਨੂੰ, ਹਲੇ ਸਾਨੂੰ ਹੋਰ ਹਨੇਰਾ ਹੋਣਾ ਆ। ਛੇ ਵੱਜ ਗਏ ਆ ਤੇ ਸਾਨੂੰ ਮੈਨੂੰ ਲੱਗਦਾ ਸੱਤ ਅੱਠ ਵੱਜ ਜਾਣੇ ਆ ਨਾ,
ਰੋਜ਼ ਦੇ ਛੇ।
ਜ਼ਿਆਦਾ ਵੀ ਹੋ ਸਕਦਾ ਟਾਈਮ,
ਜ਼ਿਆਦਾ ਵੀ ਹੋ ਸਕਦਾ, ਇਹ ਟ੍ਰੈਫਿਕ ਹੋਈ ਤਾਂ ਜ਼ਿਆਦਾ ਟਾਈਮ ਵੀ ਹੋ ਸਕਦਾ ਆ। ਤੇ ਕਿੱਥੇ ਜਾਣਾ ਆ ਇਹ ਤੁਹਾਨੂੰ ਆਪਾਂ ਅੱਗੇ ਅੱਗੇ ਦਿਖਾਈ ਜਾਣਾ, ਬਸ ਤੁਸੀਂ ਇੱਦੇ ਵਲੋਗ ਨਾਲ ਬਣੇ ਰਹਿਣਾ ਹੈ, ਠੀਕ ਆ?
ਅਗਲੇ ਵਲੌਗ 'ਚ ਪਤਾ ਲੱਗ ਹੀ ਜਾਣਾ,
ਤੁਹਾਨੂੰ ਆਪੇ ਪਤਾ ਲੱਗ ਜਾਣਾ ਹੈ, ਅਸੀਂ ਦੱਸ ਵੀ ਦੇਣਾ ਆ।
ਸ਼ਾਇਦ ਇਹ 'ਚ ਹੀ ਪਤਾ ਲੱਗ ਜਾਏ।
ਹਾਂ, ਸ਼ਾਇਦ ਇੱਥੇ ਹੀ ਪਤਾ ਲੱਗ ਜਾਏ, ਅਸੀਂ ਦੱਸ ਵੀ ਦੇਣਾ ਆ ਤੇ ਤੁਹਾਨੂੰ ਪਤਾ ਲੱਗ ਵੀ ਜਾਣਾ ਆ।
ਤੇ ਆਪਾਂ ਉੱਥੇ ਗਏ ਸੀ, ਕੀ ਕਹਿੰਦੇ ਉਹਨੂੰ, ਮਗਰ ਪੈਲਸ ਵਿੱਚ ਰੁਕੇ ਸੀਗੇ ਆਪਾਂ, ਤੇ ਉੱਥੇ ਲਈ ਮੈਂ ਕਿਹਾ ਵੀਡੀਓ ਵੀਡੀਓ ਬਣਾਉਂਦੇ ਆ, ਉੱਥੇ ਨਿਕਲਿਆ ਪਹਿਲੇ ਬੁੱਕ ਸੀ ਉਹ, ਉੱਥੇ ਕੋਈ ਪਾਰਟੀ ਸੀਗੀ, ਕਹਿੰਦੇ ਬੁੱਕ ਆ ਭਾਜੀ।
ਹਾਂ ਹਾਂ, ਬੁੱਕ ਹੋਇਆ ਸੀ।
ਫਿਰ ਆਪਾਂ ਉੱਥੋਂ ਮੁੜ ਕੇ ਆਉਣਾ ਪਿਆ, ਨਹੀਂ ਤਾਂ ਵੀਡੀਓ ਉੱਥੇ ਵਧੀਆ ਬਣਨੀਆਂ ਸੀਗੀਆਂ।
ਹੂੰ ਹਾਂ, ਵੈਸੇ ਇੱਕ ਵੀਡੀਓ ਬਣਾਈ ਆ ਮੈਂ, ਤੁਸੀਂ ਮੇਰੇ Instagram ਚੈਨਲ ਤੇ ਦੇਖ ਸਕਦੇ ਹੋ, ਮੈਂ ਅਠਾਹਠ ਪਝੱਤਰ ਪ੍ਰੀਤ,
ਹੂੰ ਹਾਂ, Instagram ਤੇ ਦੇਖ ਸਕਦੇ ਹੋ ਤੁਸੀਂ,
ਤੇ ਉਹਨੂੰ ਫੋਲੋ ਵੀ ਉਹਨੂੰ ਫੋਲੋ ਵੀ ਕਰ ਲਿਓ ਜੇ ਨਹੀਂ ਕੀਤਾ ਤਾਂ।
ਜਿਹਨਾਂ ਨੇ ਫੋਲੋ ਨਹੀਂ ਕੀਤਾ ਉਹ ਫੋਲੋ ਜ਼ਰੂਰ ਕਰ ਲਿਓ, ਤੇ ਚੈਨਲ ਨੂੰ ਵੀ ਸਾਡੇ Subscribe ਕਰਿਓ, ਇੱਕ ਮਿਲੀਅਨ ਕਰੀਏ ਫਟਾਫਟ, ਤੇ ਘੁਮਾਈਏ ਤੁਹਾਨੂੰ ਹੋਰ ਜਗ੍ਹਾ।
ਹੂੰ ਹਾਂ, ਫਟਾਫਟ ਕਰੀਏ ਇੱਕ ਮਿਲੀਅਨ। ਹਾਂ, ਪਜਾਮੇ
ਔਰ ਇੱਥੇ ਹੁਣ ਆਪਾਂ ਰੁਕੇ ਆ, ਤੇ ਪਹਿਲੇ ਪਿੱਛੇ ਰੁਕੇ ਸੀਗੇ ਉੱਥੇ ਹੋਟਲ 'ਚ, ਆਪਾਂ ਸੋਚਿਆ ਕਿ ਵੀਡੀਓ ਬਣਾ ਲਈਏ, ਬਟ ਉੱਥੇ ਹੋਟਲ ਸੀਗਾ ਬੁੱਕ, ਇਸ ਕਰਕੇ ਸਾਡੇ ਤੋਂ ਵੀਡੀਓ ਨਹੀਂ ਬਣਾ ਹੋਈ ਉੱਥੇ।
ਚਾय ਪੀਣੇ, ਚਾਹ ਪੀਣੇ। ਹੁਣ ਆਪਾਂ ਪੀਵਾਂਗੇ ਚਾਹ ਗਰਮ ਗਰਮ।
ਹੁਣ ਆਪਾਂ ਰੁਕੇ ਆ ਢਾਬੇ ਤੇ ਸਾਰੀ ਫੈਮਿਲੀ ਦੇ ਨਾਲ, ਤੇ ਇੱਥੇ ਆਪਾਂ ਹੁਣ ਪੀਵਾਂਗੇ ਚਾਹ ਦਾ ਘੁੱਟ ਘੁੱਟ।
ਚਲੋ ਆ ਜਾਓ।
ਤੇ ਚਲੋ ਜੀ, ਚੱਲਦੇ ਚਲੋ।
ਕਹਿੰਦੇ ਸਾਡਾ
ਲਓ ਜੀ, ਆਹ ਹੋਟਲ ਵਿੱਚ ਆਪਾਂ ਹੁਣ ਰੁਕੇ ਆ, ਇੱਥੇ ਪੀਵਾਂਗੇ ਆਪਾਂ ਚਾਹ।
ਤੇ ਆਲੂ ਬਰੈਡ ਹੈ।
ਇਹ
ਚਾਹ ਮਿੱਠਾ ਤੇਜ਼ ਪੀਣੀ, ਮਿੱਠਾ ਘੱਟ ਪੀਣਾ। ਆਹ ਦੇਖੋ ਜੱਸੂ ਸਾਡੀ ਕਿੱਥੇ ਬਹਿ ਗਈ। ਜੱਸੂ ਕਿੱਦਾਂ?
ਚਾਹ ਵਿੱਚ ਚਾਹ ਵਿੱਚ ਮਿੱਠਾ ਵੀ ਤੇਜ਼, ਪੱਤੀ ਵੀ ਤੇਜ਼,
ਮੈਂ ਕਿਹਾ ਚਾਹ ਚ ਮਿੱਠਾ ਤੇਜ਼ ਭਾਜੀ, ਪੱਤੀ ਤੇਜ਼। ਆਇਆ ਜਿਸ ਮਿੰਟ ਆਇਆ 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 ਚੀਜ਼ੀ ਲਈਏ ਉੱਥੋਂ।
ਚਾਹ 'ਚ ਮਿੱਠਾ ਵੀ ਤੇਜ਼ ਆ ਜੀ, ਪੱਤੀ ਵੀ ਤੇਜ਼ ਆ।
ਫੇਰ ਹੀ ਸਾਡੀਆਂ ਅੱਖਾਂ ਖੁੱਲਣੀਆਂ।
ਹੂੰ ਇਹਦੀਆਂ ਅੱਖਾਂ ਫੇਰ ਹੀ ਖੁੱਲਦੀਆਂ।
ਆ ਕਰਦੀ ਆ।
ਡਰਾਈਵਰ ਦੀਆਂ ਵੀ ਅੱਖਾਂ ਫੇਰ ਖੁੱਲਣੀਆਂ।
ਹਾਂ,
ਅਸੀਂ ਦੇਖੋ ਮੈਚਿੰਗ ਕੀਤੀ ਦੋਨਾਂ ਨੇ।
ਆ ਕਰਦੀ।
ਮੰਮੀ ਲੁੱਕ ਦੇਖੋ ਮੰਮੀ ਆਪਣੀ ਬੜੀ ਸੋਹਣੀ।
ਮੈਚਿੰਗ ਜੱਸੂ ਸਹੀ ਲੱਗਦੀ ਪਈ ਸਾਡੀ, ਵਧੀਆ ਵਧੀਆ ਲੱਗਦੀ।
ਜੱਸੂ ਕਹਿੰਦੇ ਮੈਨੂੰ ਵੀ ਪਾਓ ਨਾਲ। ਓ ਓ ਓ ਔਰ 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 ਵਿੱਚ ਔਰ ਵਿੱਚ ਜੱਸੂ ਜੱਚੂ ਵੀ ਦੇਖ ਲਓ, ਜੱਚੂ ਵੀ ਦੇਖ ਲਓ।
ਜਿਆਦਾ ਟੌਰ ਤਾਂ ਇਹਦੀ ਆ, ਮੇਰੀ ਤਾਂ ਟੌਰ ਇਦਾਂ ਹੀ ਆ। ਜੱਸੂ ਵੀ ਦੇਖ ਲਓ,
ਜੱਸੂ ਉੱਧਰ ਖੜੀ ਹੋ ਫਿਰਦੀ ਹੈ। ਗੋਲੀ ਖਾਧੀ ਫੇਰ ਨਹੀਂ।
ਵਿਕਰਮ ਵੀ ਦੇਖ ਲਓ, ਜੱਸੂ ਵੀ ਦੇਖ ਲਓ।
ਗੋਲੀ ਖਾਧੀ।
ਤੇ ਮੰਮੀ ਹੁਣਾਂ ਘਬਰਾਹਟ ਹੋਣਾ ਪਈ ਆ, ਘਬਰਾਹਟ ਹੋਣਾ ਪਈ।
ਨਹੀਂ
ਉਹ ਸਫ਼ਰ ਦੇ ਵਿੱਚ ਹੁੰਦਾ ਹੀ ਹੁੰਦਾ ਏਦਾਂ।
ਘਰ ਦਾ ਹੀ
ਇੱਧਰ ਸਹਿਜ ਬੈਠੀ ਆ।
ਵਿਚਾਰੀ ਦੀ ਨਿੱਪਲ ਗਿੱਲੀ ਆ, ਠੰਡ ਲੱਗ ਗਈ ਇਹਨੂੰ। ਹੈਂ ਜੀ, ਹੁਣ ਪਜਾਮੀ ਪਾ ਲਈਏ ਹੋਰ।
ਜੱਸੂ ਦੀ ਪਜਾਮੀ ਚੇਂਜ ਕਰਨੀ ਕਹਿੰਦੇ।
ਗਾਇਸ, ਮੇਰੇ ਬੂਟ ਵੇਖੋ, ਮੇਰੇ ਬੂਟ ਦੇ ਦਿਖਾ ਦੋ ਕਿੰਨੇ ਵਧੀਆ ਲਾਈਟ ਵੇਟ।
ਆਹ ਦੇਖਿਓ ਜੀ ਬੂਟ ਇਹਨਾਂ ਦੇ, ਚਾਅ ਬੜਾ ਇਹਨੂੰ।
ਮੇਰਾ ਸਾਲਾ ਵਾਲਾ ਚਾਹ ਬੜਾ
ਆਹ ਮੈਂ ਲਏ ਸੀਗੇ
ਆ ਇਹਨਾਂ ਦੇ ਮੈਂ
ਬਲੈਕ, ਇਹਨਾਂ ਨੇ ਵਾਈਟ ਲਏ। ਚਲੋ ਆ ਮਨਵੀਰ ਘੁੰਮੀ ਜਾਂਦਾ ਚੀਜੀ ਮੰਗਦਾ।
ਹੈ ਲੈ ਦਿੰਦੇ ਆ। ਚੱਲ ਬੁਲਾ, ਚੱਲ ਚੱਲ ਉੱਥੇ ਚੱਲ, ਉਹ ਚੱਲ।
ਚਲੋ ਉੱਥੇ ਬੈਠੋ, ਲੈ ਦਿੰਦੇ ਚੀਜੀ, ਲੈ ਦਿੰਦੇ ਲੈ ਦਿੰਦੇ ਸਾਰਿਆਂ ਨੂੰ।
ਚਲੋ ਕੱਢੀ ਆ ਜਾਓ।
ਚਲੋ ਚਾਹ ਬਣਨ ਨੂੰ ਟਾਈਮ ਲੱਗ ਜਾਣਾ ਤੇ ਆਪਾਂ ਕਿਹਾ ਚਲੋ ਉਹਨਾਂ ਚਿਰ ਹੁਣ ਆਪਾਂ ਬੱਚੇ ਦਾ ਕਰ ਲਈਏ ਸੈਟਮੈਂਟ ਕੰਮ। ਇੱਥੇ ਪਾਣਾ ਯਾਰ ਬ੍ਰੈਡ, ਸਿੰਘ ਨਾ ਮਾਰ ਦਵੇ ਕਿਤੇ।
ਆਹੋ, ਉਹ ਪੰਜਾ ਇਹ ਮਾੜਾ ਖੋਲੇ ਡਿੱਕੀ, ਇਹਦੇ ਪਜਾਮੀ ਪਾਵਾਂ ਯਾਰ ਬੱਬੂ ਦੀ।
ਹਾਂ ਇੱਥੇ ਸਿੰਘ ਨਾ ਮਾਰ ਦਵੇ ਕਿਤੇ।
ਬੋਲੇ ਰੋਟੀ ਵੀ ਖਾਣੀ ਇੱਥੋਂ?
ਰੋਟੀ ਕਹਿੰਦੇ ਅੱਗੇ ਜਾ ਖਾਣੀ ਹੈ, ਚਾਹ ਪੀਣੀ ਹੈ।
ਅੱਛਾ,
ਕਿੱਥੇ ਆ ਪਜਾਮੀ ਕੱਢ ਲਾ।
ਇਹਨੂੰ ਖੜੀ ਹੋ ਜਾ ਛੋਟੇ।
ਜਿੱਥੋਂ ਖੜੀ ਹੋ ਜਾ ਇੱਥੇ।
ਗਾਇਸ, ਅਸੀਂ ਵੱਡਾ ਹੀ ਟੂਰ ਕੱਟਿਆ, ਕੰਬਲ ਵੀ ਨਾਲ ਹੀ ਆ।
ਹਾਂ, ਕੰਬਲ ਵੀ ਨਾਲ ਹੀ, ਸਾਰਾ ਸੈੱਟ ਨਾਲ ਹੀ ਰੱਖਿਆ।
ਇਹ ਬੋਲ ਤੂੰ ਪੋਣੀ ਕੋਟੀ ਠੰਡ ਤੇ ਨਾ ਦੀ।
ਨਹੀਂ ਨਹੀਂ,
ਹਾਂ ਪੁੱਤ, ਰੁਕ ਜਾ।
ਜੱਸੂ ਡਰਦੀ ਗਾਈ ਤੋਂ। ਆ ਦੇਖਿਆ ਸ਼ੇਰ ਇਦਾਂ ਘੁੰਮਦੇ ਜੱਸੂ ਆ ਰਹੇ।
ਉਹ ਰੋਈ ਮਾਮੀ
ਸ਼ੇਰ ਦੇਖਿਆ, ਇਹਦੇ ਵੱਲ ਦੇਖ ਕੇ ਡਰਦੀ ਹੈ।
ਬਸ
ਨਹੀਂ ਕੁਛ ਕਹਿੰਦਾ, ਮੈਂ ਖੜਾ ਤੇ ਤੇ ਪਾਪਾ ਤੇਰਾ।
ਤੁਸੀਂ ਹੁਣ ਉਹਨੂੰ ਸ਼ੇਰ ਸ਼ੇਰ ਕਹੀ ਜਾਣਾ, ਤੁਹਾਨੂੰ ਟਰਨਾ ਹੀ ਆ। ਆ ਜਾ।
ਡਰੈਸ ਲਿਆਂਦੀ ਜੀ ਲਈ ਸਪੈਸ਼ਲ, ਮੇਰੀ ਚੁਆਇਸ ਆ ਜੀ ਇਹ। ਦੱਸਿਓ ਮੇਰੀ ਚੁਆਇਸ ਵਧੀਆ ਲੱਗੀ? ਹਾਂ, ਟੈਟਰ ਟੈਟਰ ਮੇਰੀ ਚੁਆਇਸ ਵਧੀਆ ਲੱਗੀ ਦੱਸਿਓ।
ਮੈਂ ਵੀ ਤੁਹਾਡੀ ਚੋਇਸ ਹੀ ਆ।
ਹੂੰ
ਹੈ ਹੈ
ਇਹ ਮੇਰੀ ਚੁਆਇਸ ਆ ਡਰੈਸ ਦੀ। ਡੈਡੀ ਮੰਮੀ ਹੁਣੇ ਅੱਜ ਘਰ ਇਕੱਲੇ ਹੋਣੇ ਆ ਤੇ ਮੰਮੀ ਹੁਣਾਂ ਕਿਹਾ ਸੀ ਆਪਾਂ ਨਾਲ ਆਉਣ ਨੂੰ, ਮੰਮੀ ਕਹਿੰਦੇ ਨਹੀਂ ਮੇਰੇ ਤੋਂ ਇੰਨਾ ਲੰਬਾ ਸਫ਼ਰ ਨਹੀਂ ਹੋਣਾ।
ਕਿਹਾ ਸੀ ਅਸੀਂ ਉਦਾਂ ਹੁੰਦਾ ਵੀ ਨੀ ਮਾਤਾ, ਮੰਮੀ ਤੇ ਘਬਰਾਹਟ ਹੋਣ ਲੱਗ ਪੈਂਦੀ ਬਹੁਤ।
ਹੂੰ ਆ ਇਹਦੇ ਕੋਲ ਡਰੀ ਜਾਂਦੀ ਆ।
ਲਿਆ ਵਾਲਾ ਪੁੱਤ, ਠੰਡ ਆ।
ਇੱਥੇ ਖੜੇ ਆ ਆਪਾਂ, ਇੱਥੇ ਪਾ ਦੇ
ਪਾ ਇੱਥੇ।
ਕਿੰਨੀ ਜਗ੍ਹਾ, ਇੱਥੇ ਖੜੇ ਆ। ਆ ਹੁਣ ਜੈਕਟ ਪਾਉਣ ਗਏ ਇਹਨਾਂ ਦੇ।
ਉਹ ਠੰਡ ਆ।
ਜੱਸੂ ਨੂੰ ਠੰਡ ਲੱਗ, ਉਹਦਾ ਅੱਜ ਮੋਟੀ ਪਾਈ ਆ ਕੋਟੀ, ਉਹਦੇ ਲੋੜ ਨਹੀਂ ਸੀ ਉਹਦਾ।
ਯਾਰ, ਮੈਨੂੰ ਤਾਂ ਲੱਗੀ ਜਾਂਦਾ ਕਿ ਠੰਡ ਨਾ ਲੱਗੇ। ਹੈਂ
ਜੱਸੂ ਨਿਆਣਿਆਂ ਨਾਲ ਉਦਾਂ।
ਮੈਂ ਤਾਂ ਸਹਿਜ ਨੂੰ ਵੀ ਕਹਿੰਦੀ ਪਾ ਲਵੇ ਕੁਛ।
ਹੂੰ ਉਧਰ ਬਿਕਰਮ ਵੀ ਆ ਗਿਆ।
ਹਾਂ, ਮਾਮੂ ਆ।
ਆ ਮੇਰੇ ਪੁੱਤ, ਉਹ ਕੀ ਹੋਇਆ?
ਲੋ ਜੀ, ਆ ਸ਼ੇਰ ਤੋਂ ਡਰਦੀ ਲੱਗ ਗਈ,
ਤੰਦ ਲਾਦੀ ਆ। ਉਹ ਆ ਗਈ ਓਏ। ਇਹਦੇ ਉੱਪਰ ਬਣਾ ਦਈਏ ਇਹਨੂੰ,
ਸ਼ੇਰ ਆ।
ਉੱਪਰ ਬਣਾ ਦਈਏ ਤੈਨੂੰ।
ਤੇ ਚਲੋ ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ।
ਚੱਲ ਮਾਮੂ ਨੂੰ ਚੱਲ ਜਾ, ਮਾਮੂ ਨੂੰ ਚੱਲ ਜਾ।
ਏਦਾਂ ਸਾਰਿਆਂ ਨੇ ਪਿਆਰ ਕਰਦੇ ਰਹੋ ਜੀ। ਤੇ ਸਾਰਿਆਂ ਨੇ ਚੈਨਲ ਨੂੰ ਜਰੂਰ Subscribe ਕਰ ਲਿਓ ਤੇ ਪਿਆਰਾ ਜਿਹਾ ਕਰ ਦਿਓ, ਕਮੈਂਟ ਕਰ ਦਿਓ।
ਪਿਆਰਾ ਜਿਹਾ ਕਮੈਂਟ ਕਰਿਓ।
ਤੇ ਅੱਜ ਆਪਾਂ ਚੱਲੇ ਹੈਗੇ ਆ ਹਿਮਾਚਲ। ਕੱਲ੍ਹ ਦੇ ਵਲੌਗ 'ਚ ਦੱਸਾਂਗੇ ਤੁਹਾਨੂੰ ਆਪਾਂ ਕਿੱਥੇ ਜਾਣਾ ਤੇ ਨਾਲੇ ਤੁਹਾਨੂੰ ਆਪਾਂ
ਕਿੱਥੇ ਜਾਣਾ? ਇੱਧਰ ਵਲੌਗ ਨਾਲ ਬਣੇ ਰਹੋ, ਚੈਨਲ ਨੂੰ Subscribe ਕਰਿਓ। ਇੱਥੇ ਹੀ ਐਂਡ ਆ, ਕੱਲ ਦੇ ਵਲੌਗ ਨਾਲ ਬਣੇ ਰਹੋ।
ਹਾਂ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਦੇਣ, ਤਰੱਕੀਆਂ ਦੇਣ। ਏਦਾਂ ਹੀ ਸਾਰਿਆਂ ਨੂੰ ਪਿਆਰ ਕਰਦੇ ਰਹੋ ਜੀ। ਸਾਰਿਆਂ ਨੇ ਚੈਨਲ ਨੂੰ ਜਰੂਰ Subscribe ਕਰ ਲਿਓ। Bye bye.